ਹਾਂਜੀ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਆਪਾਂ ਤੁਹਾਨੂੰ ਦਿਖਾਉਂਦੇ ਆ, ਸਾਡੇ ਕੋਲ ਇਹੋ ਜਿਹਾ ਕੁਝ ਵੀ ਆ ਜਾਂਦਾ ਤੇ ਡੈਕ ਘੱਟ ਤੇ ਤੂੜਖਾਨਾ ਪਰਾਲ ਬਹੁਤ। ਦੇਖੋ, ਲਓ ਜੀ, ਦੀਂਹਦਾ ਨਹੀਂ ਕੋਈ ਕੰਪੋਨੈਂਟ ਕੋਈ ਇਹਦਾ, ਕੋਈ ਕੰਪੋਨੈਂਟ ਨਹੀਂ ਦਿਸ ਰਿਹਾ ਇਹਦਾ। ਆਹ ਹਾਲ ਦੇਖ ਲਓ ਤੁਸੀਂ ਹੁਣ।
ਆਹ ਕੀ ਆ ਬਾਬਾ? ਤੂੜੀ ਵਾਲੇ ਰੱਖਿਆ ਸੀਗਾ।
ਹਾਂਜੀ ਹਾਂਜੀ, ਇਹ ਤੂੜੀ ਵਾਲੇ ਚ ਦੇਖ ਲਓ, ਕੋਈ ਡੈਕ ਦਾ ਕੰਪੋਨੈਂਟ ਕੋਈ ਦੀਂਹਦਾ ਨਹੀਂਗਾ। ਫਿਰ ਅਗਲਾ ਕਹਿੰਦਾ ਚੱਲਦਾ, ਉਹ ਤਾਂ ਚੰਗਾ ਭਲਾ ਚੱਲਦਾ, ਕਹਿੰਦੇ ਕੰਮ ਬਸ ਬੋਲਣੋਂ ਹਟ ਗਿਆ। ਦੇਖੋ, ਲਓ ਜੀ, ਨਿਗਾਹ ਮਾਰੋ ਸਾਰੇ ਪਾਸੇ।
ਠੀਕ ਹੈ।
ਇਹ ਆਇਆ ਸਾਡੇ ਕੋਲੇ ਬਸ ਕਹਿੰਦੇ ਕਹਿੰਦੇ ਉਹਦੀ ਸੁੱਚਾਂ ਹੀ ਪੈਂਦੀਆਂ, ਬਾਕੀ ਸਾਰਾ ਕੁਝ ਸਹੀ ਆ। ਦੇਖੋ, ਆਹ ਹਾਲ ਦੇਖ ਲਓ ਤੁਸੀਂ। ਤੇ ਇਹਦੇ ਵਿੱਚ ਆਹ ਕੁਛ ਸਾਡੇ ਨਾਲ ਹੋ ਜਾਂਦਾ। ਲਓ ਜੀ, ਨਿਗਾਹ ਮਾਰੋ, ਜਿਵੇਂ ਤੂੜੀ ਵਾਲੇ ਅੰਦਰ ਨਾ ਭਰਿਆ ਪਿਆ ਹੁੰਦਾ ਮਾਲ, ਇਸ ਤਰੀਕੇ ਨਾਲ। ਘੱਟੋ ਘੱਟ ਅੱਧੀ ਟੋਕਰੀ ਦਾ ਇਹਦੇ ਵਿੱਚੋਂ ਤੂੜੀ ਖਾਨੇ ਦੀ ਨਿਕਲੇ ਹੈ ਨਾ। ਹਲੇ ਕੋਈ ਪੂਰਾ ਤਾਂ ਕੁਝ ਹੋਰ ਵੀ ਕਰਨਾ ਵੀ, ਜਿਹੜਾ ਹੁਣ ਤੁਹਾਨੂੰ ਦਿਖਾਉਣ ਦੇ ਮਾਰੇ ਦਿਖਾਇਆ ਤੇ ਇੰਨੇ ਨਾਲ ਹੀ ਕੀ ਕੁਝ ਨਿਕਲਿਆ। ਲਓ ਜੀ, ਕਰ ਲਓ ਗੱਲ। ਦੇਖੋ ਕੀ ਹਾਲ ਹੋ ਰਿਹਾ ਪਲੇਅਰਾਂ ਦਾ। ਤੇ ਜੇ ਗਾਹਕ ਨੂੰ ਕਹਿੰਦੇ, ਅਗਲਾ ਕਹਿੰਦਾ ਨਹੀਂ ਨਹੀਂ, ਸਾਡਾ ਤਾਂ ਸਾਰਾ ਚੱਲ ਰਿਹਾ। ਇਸ ਲਈ ਇਹਦੀ ਨਾ ਕੁਛ ਟਾਈਮ ਬਾਅਦ ਸਫਾਈ ਕਰਾਉਣੀ ਜ਼ਰੂਰੀ ਆ, ਸਫਾਈ ਜ਼ਰੂਰ ਕਰਾਉਣੀ ਜ਼ਰੂਰੀ ਆ ਜੀ। ਹਾਂਜੀ, ਦੇਖ ਲਓ ਤੁਸੀਂ ਸਾਡੇ ਸਾਹਮਣੇ ਆ ਤੇ ਕੜਾਹੀਆ ਵਿੱਚੋਂ ਨਿਕਲਿਆ ਮਿੱਟੀ ਰੇਹਣ ਦਾ, ਕੋਈ ਥੋੜਾ ਬਹੁਤਾ ਨਹੀਂ ਹੈਗਾ ਇਹ। ਦੇਖੋ ਕਿੱਡੇ ਕਿੱਡੇ ਢੇਰ ਲੱਗ ਗਏ ਨੇ। ਹਲੇ ਵੀ ਪੂਰਾ ਸਾਫ਼ ਨਹੀਂ ਹੋਇਆ, ਬਾਅਦ 'ਚ ਇਹਨੂੰ ਪ੍ਰੋਪਰ ਆਪ ਕਲੀਨ ਕਰਕੇ ਲੈ ਦੇਵਾਂਗੇ। ਤੇ ਤੁਸੀਂ ਦੇਖਦੇ ਰਹੋ, ਤੁਹਾਨੂੰ ਬਾਅਦ ਚ ਦਿਖਾਵਾਂਗੇ ਇਹਦੀ ਕੀ ਦਿੱਖ ਬਣਦੀ। ਐਂ ਗਲ ਜਾਂਦਾ। ਜੇ ਕਿਸੇ ਨੂੰ ਕਹਿੰਦੇ ਵੀ ਸਰਵਿਸ ਕਰਾ ਲਿਓ ਵਿੱਚ ਦੀ, ਇਹਦੀ ਕੋਈ ਨਹੀਂ ਮੰਨਦਾ। ਜਦੋਂ ਖੜਦਾ ਉਦੋਂ ਹੀ ਆਉਂਦਾ ਸਾਡੇ ਕੋਲ। ਕਹਿੰਦਾ ਛੇ ਮਹੀਨੇ ਬਾਅਦ ਸਰਵਿਸ ਕਰਾ ਲਿਓ, ਉਦੋਂ ਕੋਈ ਨਹੀਂ ਮੰਨਦਾ। ਓਕੇ ਜੀ, ਓਕੇ, ਬਣੇ ਰਹੋ ਤੁਸੀਂ। ਸਾਰੀ ਇਹਦੀ ਸਰਵਿਸ ਕੀਤੀ ਹੈ, ਫਿਰ ਆਪਾਂ ਨੂੰ ਆ ਕੇ ਬੰਦ ਹੁਣ ਤੁਹਾਨੂੰ ਮਾੜਾ ਮੋਟਾ ਦੇਖਣਾ ਪਊ ਕੀ ਕੀ ਸੀਗਾ ਕੀ ਨਹੀਂ। ਹਲੇ ਵੀ ਦੇਖ ਲਓ, ਇੰਨਾ ਜੰਮਿਆ ਵੀ ਜਿਹੜਾ ਨਿਕਲ ਨਹੀਂ ਰਿਹਾ। ਹਾਂਜੀ, ਜਦੋਂ ਆਪਾਂ ਇਹਨੂੰ ਫਿਰ ਨਾ ਸਾਫ਼ ਕਰਨ ਤੋਂ ਬਾਅਦ ਮਾਰ ਕੇ ਚੈੱਕ ਕੀਤਾ, ਹੁਣ ਦੇਖੋ ਕਿੰਨਾ ਸੋਹਣਾ ਸਾਫ਼ ਹੋ ਗਿਆ, ਕਲੀਅਰ। ਪਰ ਇਹ ਕਲੀਅਰ ਕਰਾਉਣਾ ਚਾਹੀਦਾ, ਸਫਾਈ ਇਹਦੀ ਕਰਾਉਣੀ ਚਾਹੀਦੀ, ਨਹੀਂ ਤਾਂ ਕੀ ਆ ਜਿਹੜੀ ਆਪਾਂ ਦੇਖ ਰਹੇ ਹਾਂ, ਜਿਹੜੀ ਆਹ ਲੱਗੇ ਨੇ ਲੱਤਾਂ ਦੇ ਵਿੱਚ ਨਾ ਮਿੱਟੀ ਜੰਮ ਕੇ ਇਹ ਪ੍ਰੋਬਲਮ ਦਿੰਦੀ ਆ। ਇਹ ਬਹੁਤ ਵੱਡੀ ਪ੍ਰੋਬਲਮ ਆ ਜਾਂਦੀ, ਮੁੜ ਕੇ ਪਲੇਟ ਕਿਸੇ ਕੰਮ ਦੀ ਨਹੀਂ ਰਹਿੰਦੀ। ਜਦੋਂ ਆਪਾਂ ਚੈੱਕ ਕੀਤਾ, ਇਹਦੇ ਨਾਲ ਜਿਹੜੇ ਸੁੱਚਾਂ ਤਾਂ ਖਰਾਬ ਹੈਗੀਆਂ ਹੈਗੀਆਂ, ਪਰ ਇਹਦਾ ਜੋ ਜਿਹਨੂੰ ਆਪਾਂ ਜਿਹੜਾ ਯੂ ਐਸ ਬੀ ਵਾਲਾ ਕਾਰਡ ਕਹਿੰਦੇ ਵੀ ਖਰਾਬ ਸੀ, ਇਹ ਨਵਾਂ ਪਾਇਆ ਆਪਾਂ ਤੇ ਹੁਣ ਇਹਦੇ ਆਪਾਂ ਸੁੱਚਾਂ ਚੇਂਜ ਕਰਦੇ ਤੇ ਅੱਗੇ ਤੁਹਾਨੂੰ ਦਿਖਾਵਾਂਗੇ ਜ਼ਰੂਰ। ਯਾਨੀ ਸਾਰਿਆਂ ਨਾਲੋਂ ਵੱਡੀ ਗੱਲ ਹੈ ਵੀ ਪ੍ਰੋਪਰ ਸਫਾਈ ਕਲੀਨਿੰਗ ਕਰਾਉਣੀ ਜ਼ਰੂਰੀ ਆ। ਜਦੋਂ ਆਪਣਾ ਸੀਜ਼ਨ ਲੱਗ ਜਾਂਦਾ ਇੱਕ ਉਹਦਾ ਚਾਹ ਸਾਫ਼ ਕਰਾ ਕੇ ਜਾਓ ਇਹਦੀ, ਉਹ ਤੁਹਾਨੂੰ ਪੰਜਾਹ ਸੌ ਪੰਜਾਹ ਦੁਖਦੇ ਨਹੀਂ ਹੁੰਦੇ। ਪਲੇਅਰ ਸਾਫ਼ ਕੀਤਾ ਤੇ ਇੰਨਾ ਗੰਦ ਨਿਕਲਿਆ ਇਹਦੇ ਵਿੱਚ, ਦੇਖ ਲਓ। ਇੰਨਾ ਗੰਦਗੀ ਇਹਦੇ ਵਿੱਚ ਸੀ ਸਾਰੀ। ਤੇ ਹੁਣ ਆਪਾਂ ਸਾਰਾ ਪਲੇਅਰ ਨੂੰ ਕਿਹੜਾ ਸਾਫ਼ ਕਰਤਾ, ਦੇਖਦੇ ਹਾਂ ਕੀ ਚੱਲ ਆ ਕੇ ਹੁਣ ਇਹਨੂੰ ਬਣਾਉਂਦੇ ਹਾਂ, ਕਰਦੇ ਹਾਂ ਰਿਪੇਅਰ।
ਪਿੰਡ ਦੀ ਸਭ ਤੋਂ ਉੱਚੀ ਥਾਂ ਇੱਕ ਵਿਊ।